ਚਲਾ ਦੇ ਬਾਬਾ।
ਤੂੰ ਨਾ ਕਰੇ ਤੇ ਹੋਰ ਕੌਣ ਕਰੇ? ਸਭੇ ਸਾਡੀਆਂ ਜ਼ਰੂਰਤਾਂ ਪੂਰੀਆਂ ਨੂੰ ਲੋਕੀ ਤੱਕਦੇ ਔਗਣ ਗੁਨਾਹ ਮੇਰੇ, ਤੇ ਮੈਂ ਤੱਕਦਾ ਰਹਿਮਤਾਂ ਤੇਰੀਆਂ ਨੂੰ। ਭੈਣ ਨਾਨਕੀ ਦਾ ਵੀਰ ਉਹ ਵੱਡਾ ਸੀ ਫਕੀਰ। ਭੈਣ ਨਾਨਕੀ ਦਾ ਵੀਰ ਉਹ ਵੱਡਾ ਸੀ ਫਕੀਰ, ਤੇਰਾ ਤੇਰਾ ਹੀ ਤੋਲਦਾ। ਸਤਨਾਮ ਵਾਹਿਗੁਰੂ ਮੁਖੋਂ ਬੋਲਦਾ, ਕਹਿੰਦੇ ਸਤਨਾਮ ਵਾਹਿਗੁਰੂ ਮੁਖੋਂ ਬੋਲਦਾ, ਉਹ ਵਾਹਿਗੁਰੂ ਵਾਹਿਗੁਰੂ ਮੁਖੋਂ ਬੋਲਦਾ। ਬਾਲਾ ਮਰਦਾਨਾ ਰਾਬਤਾ ਵਜਾਉਂਦੇ ਸੀ, ਮਿੱਠੇ ਮਿੱਠੇ ਸ਼ਬਦ ਗੁਰੂ ਦੇ ਗਾਉਂਦੇ ਸੀ। ਬਾਲਾ ਮਰਦਾਨਾ ਰਾਬਤਾ ਵਜਾਉਂਦੇ ਸੀ, ਮਿੱਠੇ ਮਿੱਠੇ ਸ਼ਬਦ ਗੁਰੂ ਦੇ ਗਾਉਂਦੇ ਸੀ। ਮਾਰ ਲਿਆ ਪਲਾਥਾ ਦਾਤਾ, ਮਾਰ ਲਿਆ ਪਲਾਥਾ, ਮਾਰ ਲਿਆ ਪਲਾਥਾ, ਅੱਖਾਂ ਕਿਉਂ ਨਹੀਂ ਖੋਲ੍ਹਦਾ? ਮਾਰ ਲਿਆ ਪਲਾਥਾ, ਅੱਖਾਂ ਕਿਉਂ ਨਹੀਂ ਖੋਲ੍ਹਦਾ? ਸਤਨਾਮ ਵਾਹਿਗੁਰੂ ਮੁਖੋਂ ਬੋਲਦਾ, ਕਹਿੰਦੇ ਵਾਹਿਗੁਰੂ ਵਾਹਿਗੁਰੂ ਮੁਖੋਂ ਬੋਲਦਾ, ਉਹ ਸਤਨਾਮ ਵਾਹਿਗੁਰੂ ਮੁਖੋਂ ਬੋਲਦਾ। ਭੈਣ ਨਾਨਕੀ ਬਾਬੇ ਨਾਨਕ ਨੂੰ ਘਰੇ ਲੈ ਗਈ ਆਪਦੇ ਸਹੁਰੇ ਘਰ। ਜਾ ਕੇ ਆਪਦੇ ਸਹੁਰੇ ਨੂੰ ਕਹਿਣ ਲੱਗੀ, ਪਹਿਲਾਂ ਬਾਪੂ ਜੀ ਚੱਲਦਾ ਸੀ, ਹੁਣ ਤਾਂ ਡੈਡੀ, ਮੰਮੀ, ਮਾਮੀ ਵਾਲੇ ਚੱਲਦਾ ਪਿਆ ਪ੍ਰੋਗਰਾਮ। ਉਹ ਕਹਿੰਦੀ, ਬਾਪੂ ਜੀ, ਮੇਰੇ ਭਰਾ ਨੂੰ ਲਿਆਂਦਾ ਮੈਂ ਨਾਨਕ ਨੂੰ। ਭੈਣ ਨਾਨਕੀ ਕਹਿਣ ਲੱਗੀ, ਆਪਾਂ ਇਹਨੂੰ ਹੱਟੀ ਤੇ ਬਹਾ ਦਾਂਗੇ ਤੇ ਉੱਥੇ ਸੌਦਾ ਦੇ ਦਿਆ ਕਰੂਗਾ ਤੇ ਟਾਈਮ ਪਾਸ ਕਰ ਲੂਗਾ। ਲਿਆਈ ਗੁੱਸੇ 'ਚ ਸੀ, ਉਹ ਵੀ ਤੁਹਾਨੂੰ ਦੱਸਾਂਗੇ ਇਤਿਹਾਸ ਅਸੀਂ। ਮਾਤਾ ਨੂੰ ਤਾਂ ਪੁੱਛ ਸਹੁਰੇ ਘਰ ਲੈ ਕੇ ਜਾਊਂਗੀ, ਕਰਕੇ ਸਕੀਮ ਇਹਨੂੰ ਹੱਟੀ ਵਿੱਚ ਬਹਾਊਂਗੀ, ਮੈਂ ਹੱਟੀ ਵਿੱਚ ਬਹਾਊਂਗੀ।
ਨਾਨਕ ਉਹ ਵੀਰ ਨੂੰ ਸਕੂਲ, ਨਾਨਕ ਉਹ ਵੀਰ ਨੂੰ ਮੈਂ ਘਰੇ ਲੈ ਕੇ ਜਾਊਂਗੀ, ਕਰਕੇ ਸਕੀਮ ਇਹਨੂੰ ਹੱਟੀ ਵਿੱਚ ਵਾਹੂੰਗੀ, ਮੈਂ ਹੱਟੀ ਵਿੱਚ ਵਾਹੂੰਗੀ। ਨਾਲੇ ਤਾਂ ਠੱਗ ਬੰਦਾ ਬਾਬੇ ਨਾਨਕ ਤੋਂ ਪੰਡ ਬੰਨ੍ਹ ਕੇ ਸੌਦੇ ਦੀ ਲੈ ਗਿਆ ਤੇ ਨਾਲੇ ਪਰਮਾਨੰਦ ਨੂੰ ਜਾ ਕੇ ਚੁਗਲੀ ਲਾਉਂਦਾ ਹੈ। ਕਹਿੰਦਾ ਅੱਖਾਂ ਵਿੱਚ ਹੀ ਬੈਠਾ ਹੋ ਤੁਹਾਡਾ ਜਿਹੜਾ ਜਾਂਦਾ ਤੁਸੀਂ, ਉਹ ਝਾਕਦਾ ਹੀ ਨਹੀਂ ਤੇ ਮੁਖ ਦੇ ਵਿੱਚੋਂ 13 13 ਹੀ ਤੋਲੀ ਜਾਂਦਾ ਹੈ। ਆਥਣ ਨੂੰ ਤੇਰੀ ਹੱਟੀ ਲਟਾ ਕੇ ਪਰਾਂ ਮਾਰੂਗਾ ਤੇ ਤੂੰ ਗੌਰ ਕਰ ਲੈ। ਸਿਰ ਤੇ ਪੰਡ ਆ ਉਹਦੇ ਤੇ ਉਲਾਂਭਾ ਦੇਈ ਜਾਂਦਾ ਜਾ ਕੇ। ਪਹਿਲਾਂ ਪੰਡ ਬਾਬੇ ਨਾਨਕ ਤੋਂ ਬੰਨ੍ਹਾ ਕੇ ਲਿਆਇਆ ਦੁਕਾਨ ਚੋਂ। ਪਰਮਾਨੰਦ ਨੂੰ ਤਾਂ ਚੁਗਲੀ ਉਹ ਲਾਈ ਸੀ, ਜਿਹੜਾ ਤੁਹਾਡੇ ਆਇਆ ਹੱਟੀ ਲਈ ਢਾਈ ਸੀ। ਪਰਮਾਨੰਦ ਨੂੰ ਤਾਂ ਚੁਗਲੀ ਉਹ ਲਾਈ ਸੀ, ਜਿਹੜਾ ਤੁਹਾਡੇ ਆਇਆ ਹੱਟੀ ਤਾਂ ਲਟਾਈ ਸੀ। ਅੱਖਾਂ ਵਿੱਚ ਹੀ ਬੈਠਾ, ਅੱਖਾਂ ਵਿੱਚ ਹੀ ਬੈਠਾ, ਅੱਖਾਂ ਵਿੱਚ ਹੀ ਬੈਠਾ 13 13 ਤੋਲਦਾ ਹੈ। ਅੱਖਾਂ ਵਿੱਚ ਹੀ ਬੈਠਾ 13 13 ਤੋਲਦਾ ਹੈ। ਸਤਨਾਮ ਵਾਹਿਗੁਰੂ ਮੁਖੋਂ ਬੋਲਦਾ ਹੈ। ਕਹਿੰਦਾ ਵਾਹਿਗੁਰੂ ਵਾਹਿਗੁਰੂ ਮੁਖੋਂ ਬੋਲਦਾ ਹੈ। ਉਹ ਸਤਨਾਮ ਵਾਹਿਗੁਰੂ ਮੁਖੋਂ ਬੋਲਦਾ ਹੈ। ਅਨਪੜ੍ਹ ਗੁਰਨੇਕ ਸ਼ਬਦ ਬਣਾਉਂਦਾ ਸੀ, ਤੂੰਬੀ ਨਾਲ ਇਤਿਹਾਸ ਇਹ ਗੁਰੂਆਂ ਦਾ ਗਾਉਂਦਾ ਸੀ। ਕਿੱਡੇ ਕਿੱਡੇ ਬਾਬਾ ਸੀ ਲੰਗਰ ਖੋਲ੍ਹ ਗਿਆ, ਕਿੱਡੇ ਕਿੱਡੇ ਬਾਬਾ ਸੀ ਲੰਗਰ ਖੋਲ੍ਹ ਗਿਆ। ਸਤਨਾਮ ਵਾਹਿਗੁਰੂ ਮੁਖੋਂ ਬੋਲ ਗਿਆ, ਉਹ ਵਾਹਿਗੁਰੂ ਵਾਹਿਗੁਰੂ ਮੁਖੋਂ ਬੋਲ ਗਿਆ, ਉਹ ਵਾਹਿਗੁਰੂ ਵਾਹਿਗੁਰੂ ਮੁਖੋਂ ਬੋਲ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।